ਦਸ ਤਰੀਕ ਤੋਂ, ਦਸ ਜਨਵਰੀ ਤੋਂ ਓਟੀ ਸਟਾਰਟ ਹੋ ਜਾਣੀ ਹੈ। ਸਾਡੇ ਜਿਹੜੇ ਵੀ ਕੇਸ ਹੈ, ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੂਰਬੀਨ ਦੇ ਨਾਲ ਪਿੱਤੇ ਦੀ ਆਪਰੇਸ਼ਨ ਕਰਨ ਦਾ ਜਿਹੜਾ ਆਪਰੇਸ਼ਨ ਹੁੰਦਾ, ਉਹ ਆਪਾਂ ਸਟਾਰਟ ਕਰਨ ਲੱਗੇ ਹਾਂ। ਸਕਦੇ ਜਿਹਦੇ ਵਿੱਚ ਹੱਡੀਆਂ ਦੀ ਕੋਈ ਵੀ ਟੁੱਟ ਭੱਜ, ਜਿਹਦੇ ਵਿੱਚ ਆਪਾਂ ਐਕਸੀਡੈਂਟ ਕਹਿੰਦੇ, ਐਕਸੀਡੈਂਟ ਹੋ ਗਿਆ, ਹੱਡੀ ਟੁੱਟ ਗਈ, ਤੇ ਉਹ 'ਚ ਆਪਾਂ ਦੂਰਬੀਨ ਨਾਲ ਰੋਡ ਪਾ ਪਾ ਸਕਦੇ ਹਾਂ, ਪਲੇਟ ਲਗਾ ਸਕਦੇ ਹਾਂ। ਜਿਹਨਾਂ ਦਾ ਚੂਲਾ ਟੁੱਟ ਜਾਂਦਾ, ਉਹਦੇ ਵਾਸਤੇ ਆਪਾਂ ਨੂੰ ਚੂਲੇ ਦੇ ਪਾਉਣ ਦੀ ਵੀ ਫੈਸਿਲਿਟੀ ਆਪਾਂ ਇੱਥੇ ਹੁਣ ਸਟਾਰਟ ਕਰਨ ਜਾ ਰਹੇ ਹੈਗੇ ਹਾਂ। ਤੇ ਪੇਸ਼ੈਂਟ ਜਿਨ੍ਹਾਂ ਨੂੰ ਚੋਟ ਲੱਗੀ ਹੈ ਜਾਂ ਜਿਨ੍ਹਾਂ ਦਾ ਚੂਲਾ ਖਰਾਬ ਹੈ, ਉਹ ਇੱਥੇ ਆ ਕੇ ਆਪਣੀ ਸਰਜਰੀ ਕਰਾ ਸਕਦੇ ਹੈਗੇ। ਤੇ ਸਾਰੇ ਜਿਹੜੀ ਜਨਤਾ ਹੈਗੀ, ਉਹਨਾਂ ਨੂੰ ਵਾਅਦਾ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਬਹੁਤ ਵਾਜਿਬ ਰੇਟਾਂ ਦੇ ਉੱਤੇ ਇੱਥੇ ਸਾਰਾ ਕੰਮ ਬਹੁਤ ਅੱਛੇ ਤਰੀਕੇ ਨਾਲ, ਬਹੁਤ ਬੈਸਟ ਤਰੀਕੇ ਨਾਲ ਮੁਹੱਈਆ ਕਰਾਈ ਜਾਏ ਹੁੰਦੀ ਹੈ। ਮੈਂ ਹਾਂ, ਮੇਰੇ ਨਾਲ ਇੱਕ ਹੋਰ ਡਾਕਟਰ ਸਾਹਿਬ ਹੁੰਦੇ ਆ। ਅਸੀਂ ਇੱਥੇ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ, ਤਿੰਨ ਦਿਨ ਵਾਸਤੇ ਹੱਡੀਆਂ ਦੀ ਜਿਹੜੀ ਸਪੈਸ਼ਲ ਓਪੀਡੀ ਇੱਥੇ ਸਟਾਰਟ ਕੀਤੀ ਹੋਈ ਹੈ। ਜਿਹੜੇ ਮਰੀਜ਼ਾਂ ਨੂੰ ਇਹਦਾ ਫਾਇਦਾ ਚੁੱਕਣਾ ਹੈਗਾ, ਉਹ ਆ ਕੇ ਇੱਥੇ ਆਪਣਾ ਚੁੱਕ ਕਰ ਸਕਦੇ, ਜਿਹਦੇ ਵਿੱਚ ਹੱਡੀਆਂ ਦੀ ਕੋਈ ਵੀ ਟੁੱਟ ਭੱਜ, ਜਿਹਦੇ ਵਿੱਚ ਆਪਾਂ ਐਕਸੀਡੈਂਟ ਕਹਿੰਦੇ, ਐਕਸੀਡੈਂਟ ਹੋ ਗਿਆ, ਹੱਡੀ ਟੁੱਟ ਗਈ, ਤੇ ਉਹ 'ਚ ਆਪਾਂ ਦੂਰਬੀਨ ਨਾਲ ਰੋਡ ਪਾ ਪਾ ਸਕਦੇ ਹਾਂ, ਪਲੇਟ ਲਗਾ ਸਕਦੇ ਹਾਂ। ਜਿਹਨਾਂ ਦਾ ਚੂਲਾ ਟੁੱਟ ਜਾਂਦਾ, ਉਹਦੇ ਵਾਸਤੇ ਆਪਾਂ ਨੂੰ ਚੂਲੇ ਦੇ ਪਾਉਣ ਦੀ ਵੀ ਫੈਸਿਲਿਟੀ ਆਪਾਂ ਇੱਥੇ ਹੁਣ ਸਟਾਰਟ ਕਰਨ ਜਾ ਰਹੇ ਹੈਗੇ ਹਾਂ। ਤੇ ਪੇਸ਼ੈਂਟ ਜਿਨ੍ਹਾਂ ਨੂੰ ਚੋਟ ਲੱਗੀ ਹੈ ਜਾਂ ਜਿਨ੍ਹਾਂ ਦਾ ਚੂਲਾ ਖਰਾਬ ਹੈ, ਉਹ ਇੱਥੇ ਆ ਕੇ ਆਪਣੀ ਸਰਜਰੀ ਕਰਾ ਸਕਦੇ ਹੈਗੇ। ਮੇਰਾ ਨਾਮ ਜੀ ਡਾਕਟਰ ਵਿਕਾਸ ਆਨੰਦ ਹੈਗਾ। ਮੈਂ ਹੱਡੀਆਂ ਦਾ ਮਾਹਰ ਹਾਂ ਤੇ ਮੈਂ ਇੱਥੇ ਸਮਰਾਲੇ ਬਾਬਾ ਜੁਝਾਰ ਹਸਪੀਟਲ ਨਾਲ ਐਸੋਸੀਏਟਡ ਹੈਗਾ ਵਾਂ।
ਹਮ, ਡਾਕਟਰ ਸਾਹਿਬ, ਗੱਲ ਕਰੀਏ, ਪਿਛਲੇ ਟਾਈਮ ਕੈਂਪ ਸੀਗਾ ਦਸ ਦਿਨ ਦਾ, ਜਿਹੜਾ ਸ਼ਹੀਦ ਗੁਰਦੁਆਰੇ ਨੂੰ ਸਮਰਪਿਤ ਸੀਗਾ।
ਹਾਂਜੀ। ਹਾਂਜੀ।
ਤੇ ਤੁਸੀਂ ਵੀ ਉਹਦੇ ਵਿੱਚ ਸੀਗੇ, ਤੇ ਕੀ ਰਿਸਪੌਂਸ ਮਿਲਿਆ ਜੀ ਕੈਂਪ?
ਹਾਂਜੀ, ਦੇਖੀਏ ਦੇਖੋ ਜੀ, ਮੈਂ ਜਿੱਦਣ ਜਿੰਨੇ ਦਿਨ ਇੱਥੇ ਆਪਾਂ ਹੱਡੀਆਂ ਦੀ ਆਪਾਂ ਕੈਂਪ ਕੀਤਾ ਹੈ, ਮਰੀਜ਼ਾਂ ਦਾ ਰਿਸਪਾਂਸ ਬਹੁਤ ਵਧੀਆ ਰਿਹਾ। ਇੱਥੇ ਆਪਾਂ ਲੋਕਾਂ ਨੂੰ ਜਿਨ੍ਹਾਂ ਦੀ ਪ੍ਰੋਬਲਮ ਸੀਗੀ, ਉਹਨਾਂ ਦੀ ਸੋਲਵ ਕੀਤੀ, ਉਹਨਾਂ ਨੂੰ ਦਵਾਈਆਂ ਮੁਫਤ ਵੰਡੀਆਂ। ਇੱਥੇ ਟੈਸਟ ਵੀ ਬਹੁਤ ਵਾਜਿਬ ਰੇਟਾਂ ਦੇ ਵਿੱਚ ਹੋਏ ਤੇ ਕਈ ਮਰੀਜ਼ ਸਾਡੇ ਵਾਸਤੇ ਸਰਜਰੀ ਵਾਸਤੇ ਵੀ ਨਿਕਲੇ, ਜਿਹਦੇ ਵਿੱਚ ਆਪਾਂ ਹੁਣ ਬਹੁਤ ਜਲਦੀ ਆਪਣਾ ਓਟੀ ਸਟਾਰਟ ਕਰਨ ਜਾ ਰਹੇ ਹਾਂ ਤੇ ਉਹਦੇ 'ਚ ਹੁਣ ਉਹਨਾਂ ਦਾ ਆਪਰੇਸ਼ਨ ਹੋਏਗਾ।
ਡਾਕਟਰ ਸਾਹਿਬ, ਗੱਲ ਕਰੀਏ, ਤੁਸੀਂ ਜਿਹੜੇ ਪੇਸ਼ੈਂਟ ਕਿੰਨੇ ਕੁ ਸਰਜਰੀ ਲਈ ਆਏ ਨੇ ਇਹਦੇ ਲਈ?
ਕਾਫੀ ਪੇਸ਼ੈਂਟ ਪੁੱਛ ਕੇ ਗਏ ਆ, ਕਈ ਹੱਡੀਆਂ ਦੇ ਸੀਗੇ, ਕਈ ਜਨਰਲ ਸਰਜਰੀ ਦੇ ਸੀਗੇ, ਜਿਵੇਂ ਕਿ ਇਹਨਾਂ ਦਾ ਪੇਟ ਦੀ ਦਿੱਕਤ ਹੁੰਦੀ ਹੈ, ਰਸੌਲੀ ਵਾਲੇ ਹੋਵੇ, ਇਹਨਾਂ ਦੇ ਪਿੱਤੇ ਦੀ ਦਿੱਕਤ ਹੁੰਦੀ ਹੈ, ਹਰਨੀਆ ਵਾਲੇ ਹੋਵੇ। ਕਾਫੀ ਲੋਕ ਆਪਣੀ ਅਹ, ਤਕਲੀਫਾਂ ਦੱਸ ਕੇ ਗਏ। ਜਿਵੇਂ ਇੱਥੇ ਨੇੜੇ ਤੇੜੇ ਕੋਈ ਬਹੁਤ ਜ਼ਿਆਦਾ ਫੈਸਿਲਿਟੀ ਹਲੇ ਅਵੇਲੇਬਲ ਨਹੀਂ ਹੈ, ਕੋਈ ਬਹੁਤ ਵੱਡਾ ਹਸਪੀਟਲ ਵੀ ਨਹੀਂ ਹੈਗਾ, ਤੇ ਉਹਨਾਂ ਦੇ ਵਾਸਤੇ ਅਸੀਂ ਉਹਨਾਂ ਨੂੰ ਇਹ ਜਾਗਰੂਕ ਕੀਤਾ ਕਿ ਇੱਥੇ ਆਪਣਾ ਹੁਣ ਹੱਡੀਆਂ ਦੇ ਵਾਸਤੇ ਤੇ ਜਨਰਲ ਸਰਜਰੀ ਵਾਸਤੇ ਆਪਰੇਸ਼ਨ ਦੀ ਫੈਸਿਲਿਟੀ ਬਹੁਤ ਜਲਦ ਸਟਾਰਟ ਹੋਣ ਵਾਲੀ ਹੈ ਤੇ ਉਹ ਆਪਣਾ ਇੱਥੇ ਆ ਕੇ ਵਾਜਿਬ ਆਪਣਾ ਜਿਹੜਾ ਵੀ ਫੈਸਿਲਿਟੀ ਵਗੈਰਾ ਉਠਾ ਸਕਦੇ ਹੈਗੇ ਇੱਥੇ।
ਡਾਕਟਰ ਸਾਹਿਬ, ਗੱਲ ਕਰੀਏ ਤੁਹਾਡੇ ਪੇਸ਼ੇ ਦੀ, ਹੱਡੀਆਂ ਦੇ ਮਾਹਰ ਡਾਕਟਰ ਹੋ ਤੁਸੀਂ, ਜਿਹੜੇ ਤੁਹਾਡੇ ਪੇਸ਼ੇ ਤੇ ਆਪਰੇਸ਼ਨ ਵਗੈਰਾ ਹੋਣੇ ਨੇ, ਓਟੀ ਸ਼ੁਰੂ ਹੋਣੀ ਹੈ, ਉਹ ਕਿਹੜੇ ਕਿਹੜੇ ਹੋਣਗੇ? ਮੇਜਰ ਤੇ ਮਾਈਨਰ ਕਿਹੜੇ ਕਿਹੜੇ ਹੋਣਗੇ?
ਦੇਖੋ, ਇੱਥੇ ਆਪਣਾ ਓਟੀ ਜਿਹੜਾ ਹੈਗਾ ਵੀ ਬਹੁਤ ਵਧੀਆ ਓਟੀ ਬਣਿਆ ਹੋਇਆ ਹੈ, ਜਿਹਦੇ ਵਿੱਚ ਆਪਣੇ ਕੋਲ ਸਾਰੀ ਫੈਸਿਲਿਟੀਜ਼ ਅਵੇਲੇਬਲ ਨੇ, ਜਿਹਦੇ ਵਿੱਚ ਆਪਾਂ ਹੱਡੀਆਂ ਦੇ ਸਾਰੇ ਉਹ ਆਪਰੇਸ਼ਨ ਕਰ ਸਕਦੇ ਜਿਹਦੇ ਵਿੱਚ ਹੱਡੀਆਂ ਦੀ ਕੋਈ ਵੀ ਟੁੱਟ ਭੱਜ, ਜਿਹਦੇ ਵਿੱਚ ਆਪਾਂ ਐਕਸੀਡੈਂਟ ਕਹਿੰਦੇ, ਐਕਸੀਡੈਂਟ ਹੋ ਗਿਆ, ਹੱਡੀ ਟੁੱਟ ਗਈ, ਤੇ ਉਹ 'ਚ ਆਪਾਂ ਦੂਰਬੀਨ ਨਾਲ ਰੋਡ ਪਾ ਪਾ ਸਕਦੇ ਹਾਂ, ਪਲੇਟ ਲਗਾ ਸਕਦੇ ਹਾਂ। ਜਿਹਨਾਂ ਦਾ ਚੂਲਾ ਟੁੱਟ ਜਾਂਦਾ, ਉਹਦੇ ਵਾਸਤੇ ਆਪਾਂ ਨੂੰ ਚੂਲੇ ਦੇ ਪਾਉਣ ਦੀ ਵੀ ਫੈਸਿਲਿਟੀ ਆਪਾਂ ਇੱਥੇ ਹੁਣ ਸਟਾਰਟ ਕਰਨ ਜਾ ਰਹੇ ਹੈਗੇ ਹਾਂ। ਤੇ ਪੇਸ਼ੈਂਟ ਜਿਨ੍ਹਾਂ ਨੂੰ ਚੋਟ ਲੱਗੀ ਹੈ ਜਾਂ ਜਿਨ੍ਹਾਂ ਦਾ ਚੂਲਾ ਖਰਾਬ ਹੈ, ਉਹ ਇੱਥੇ ਆ ਕੇ ਆਪਣੀ ਸਰਜਰੀ ਕਰਾ ਸਕਦੇ ਹੈਗੇ ਹੈ। ਤੇ ਜਿਨ੍ਹਾਂ ਦਾ ਗੋਡਾ ਖਰਾਬ ਹੈ, ਉਹਨਾਂ ਦੀ ਗੋਡੇ ਦੀ ਵੀ ਸਰਜਰੀ ਆਪਾਂ ਇੱਥੇ ਬਹੁਤ ਜਲਦੀ ਸਟਾਰਟ ਕਰਨ ਵਾਲੇ ਹਾਂ।
ਅਸਲ ਗੱਲ ਕਰੀਏ, ਤੁਸੀਂ ਆਪਣੇ ਪੇਸ਼ੇ ਦੀ ਗੱਲ ਕੀਤੀ ਹੈ, ਜਿਹੜੀ ਓਟੀ ਸਟਾਰਟ ਕਰ ਰਹੇ ਹੋ ਤੁਸੀਂ, ਕਿਹੜੀ ਤਰੀਕ ਨੂੰ ਕਰ ਰਹੇ ਹੋ ਤੇ ਹੋਰ ਓਟੀ ਦੇ ਵਿੱਚ ਕਿਹੜੇ ਕਿਹੜੇ ਆਪਰੇਸ਼ਨ?
ਅਹ ਦੇਖੋ ਜੀ, ਸਾਡੇ ਜਿਹੜੇ ਕੇਸ ਹਲੇ ਬੁੱਕ ਕਰਾ ਕੇ ਗਏ ਲੋਕੀ, ਤਿੰਨ ਚਾਰ ਕੇਸ ਸਾਡੇ ਪੈਂਡਿੰਗ ਜਿਹੜੇ ਸੀਗੇ, ਉਹਨਾਂ ਨੂੰ ਆਪਾਂ ਹੁਣ ਸਟਾਰਟ ਕਰਦੇ ਹਾਂ। ਦਸ ਤਰੀਕ ਤੋਂ, ਦਸ ਜਨਵਰੀ ਤੋਂ ਓਟੀ ਸਟਾਰਟ ਹੋ ਜਾਣੀ ਹੈ। ਸਾਡੇ ਜਿਹੜੇ ਵੀ ਕੇਸ ਹੈ, ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੂਰਬੀਨ ਦੇ ਨਾਲ ਪਿੱਤੇ ਦੀ ਆਪਰੇਸ਼ਨ ਕਰਨ ਦਾ ਜਿਹੜਾ ਆਪਰੇਸ਼ਨ ਹੁੰਦਾ, ਉਹ ਆਪਾਂ ਸਟਾਰਟ ਕਰਨ ਲੱਗੇ ਹਾਂ। ਤੇ ਜਨਰਲ ਸਰਜਰੀ ਡਾਕਟਰ ਸਾਡੇ ਨਾਲ ਬਹੁਤ ਜਲਦੀ ਜੁੜ ਗਏ ਹੈਗੇ ਤੇ ਉਹਨਾਂ ਦਾ ਹੀ ਆਪਰੇਸ਼ਨ ਹੈਗਾ ਤੇ ਦੋ ਤਿੰਨ ਆਪਰੇਸ਼ਨਸ ਉਹਨਾਂ ਨੇ ਹੀ ਕਰਨੇ ਆ ਕੇ, ਤੇ ਉਸ ਤੋਂ ਬਾਅਦ ਫਿਰ ਜਿਹੜੇ ਆਪਣੇ ਹੱਡੀਆਂ ਦੇ ਮਰੀਜ਼ ਜਿਹੜੇ ਔਨ the spot ਆਉਂਦੇ, ਆਪਾਂ ਉਹਨਾਂ ਨੂੰ ਵੀ ਨਾਲ ਡੀਲ ਕਰ ਸਕਦੇ ਹਾਂ।
ਅਸਲ ਗੱਲ ਕਰੀਏ ਰੇਟ ਵਗੈਰਾ ਦੀ, ਜਿਹੜੇ ਆਪਰੇਸ਼ਨ ਕਰਨੇ ਨੇ, ਰੇਟ ਕਿੱਦਾਂ ਹੋ ਰਹਿਣਗੇ ਜੁਝਾਰ ਹਸਪੀਟਲ?
ਰੇਟ ਦੇਖੋ, ਇਦਾਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਦੇਖੋ, ਸਾਰੇ ਜਿਹੜੇ ਮਰੀਜ਼ ਆ, ਸਭ ਦੇ ਡਿਫਰੈਂਟ ਡਿਫਰੈਂਟ ਹੁੰਦੇ ਆ, ਬਟ ਫਿਰ ਵੀ ਮੈਂ ਤੁਹਾਨੂੰ ਇੰਨਾ ਆਈਡੀਆ ਦੇ ਸਕਦਾ ਕਿ ਜਿੰਨੇ ਤੇ ਜਿਹੜੇ ਵੀ ਵੱਡੇ ਕਾਰਪੋਰੇਟ ਹਸਪੀਟਲਸ ਆ ਤੇ ਉਹਨਾਂ ਤੋਂ ਬਹੁਤ ਅੱਧੇ ਰੇਟਾਂ ਤੇ ਹੀ ਆਪਣਾ ਇੱਥੇ ਇਲਾਜ ਹੋਏਗਾ। ਇਹ ਮੈਂ ਸਾਰੇ ਮਰੀਜ਼ਾਂ ਨੂੰ ਤੇ ਸਾਰੇ ਜਿਹੜੀ ਜਨਤਾ ਹੈਗੀ ਉਹਨਾਂ ਨੂੰ ਵਾਅਦਾ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਬਹੁਤ ਵਾਜਿਬ ਰੇਟਾਂ ਦੇ ਉੱਤੇ ਇੱਥੇ ਸਾਰਾ ਕੰਮ ਬਹੁਤ ਅੱਛੇ ਤਰੀਕੇ ਨਾਲ, ਬਹੁਤ ਬੈਸਟ ਤਰੀਕੇ ਨਾਲ ਮੁਹੱਈਆ ਕਰਾਇਆ ਜਾਏਗਾ ਤੇ ਉਹਨਾਂ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਅਸਲ ਤੁਸੀਂ ਕਿਹੜੇ ਕਿਹੜੇ ਦਿਨ ਬੈਠਦੇ ਹੋ ਇੱਥੇ ਜਿਹੜਾ?
ਮੈਂ ਦੇਖੋ ਜੀ, ਮੇਰੀ ਟੀਮ ਇੱਥੇ ਆਉਂਦੀ ਹੈ, ਮੈਂ ਹਾਂ, ਮੇਰੇ ਨਾਲ ਇੱਕ ਹੋਰ ਡਾਕਟਰ ਸਾਹਿਬ ਹੁੰਦੇ ਆ। ਅਸੀਂ ਇੱਥੇ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ, ਤਿੰਨ ਦਿਨ ਵਾਸਤੇ ਹੱਡੀਆਂ ਦੀ ਜਿਹੜੀ ਸਪੈਸ਼ਲ ਓਪੀਡੀ ਇੱਥੇ ਸਟਾਰਟ ਕੀਤੀ ਹੋਈ ਹੈ। ਜਿਹੜੇ ਮਰੀਜ਼ਾਂ ਨੂੰ ਇਹਦਾ ਫਾਇਦਾ ਚੁੱਕਣਾ ਹੈਗਾ, ਉਹ ਆ ਕੇ ਇੱਥੇ ਆਪਣਾ ਚੁੱਕ ਸਕਦੇ ਹੈ।
ਠੀਕ ਹੈ, thank you.
ਹਾਂਜੀ, ਸਤਿ ਸ਼੍ਰੀ।